ਦੀ ਪਈ ਏ ਕੰਧ, ਐਂ ਜੀ ਪ੍ਰਿੰਟ ਛਪਿਆ ਹੁੰਦਾ। चाची सा तो है ही नहीं यहाँ पे, तो कोई जी जितरू नहीं है।
तो हमारी ਕੰਧ रोज प्रिंट हो जाती है, देखो जरा,
ਅੱਛਾ, ਘਰਾਂ ਵਾਲੇ ਘਰ ਨਹੀਂ, ਸਾਨੂੰ ਕਿਸ ਦਾ ਡਰ ਨਹੀਂ।
देखो।
ਹੂੰ, ਮੇਰੇ ਮੂੰਹ 'ਚ ਮੱਖ ਮੱਖਰ ਮੱਛਰ ਮੱਛਰ ਪੈ ਗਿਆ। ਸਾਡਾ ਬਚਪਨ ਇਸੇ ਰਸੋਈ ਦੇ ਵਿੱਚ ਬੀਤਿਆ, ਆਹ ਵਾਲੀ ਰਸੋਈ 'ਚ। ਅਰੇ ਆਮ ਚੋਰੀ ਹੋ ਰਹੀ ਚਾਚੀ।
ਇਹਨੂੰ ਆਪਣੀ ਹੋਂਦ ਚ ਆਏ ਨੂੰ ਤੇਰਾਂ ਸਾਲ ਹੋ ਗਏ ਨੇ, ਤੇਰਾਂ ਸਾਲ ਬਾਅਦ ਖੁੱਲਿਆ ਜੀ।
What do you understand by ਸਿੱਪੀਆਂ? ਇਹ ਇੰਗਲਿਸ਼ ਕਿੱਥੋਂ ਆਈ ਏ? ਮੇਰੇ ਪਿਤਾ ਸ਼੍ਰੀ, ਇਹ ਮੇਰੇ ਪਾਪਾ ਜੀ ਜਦੋਂ ਚੇਅਰਮੈਨ ਬਣੇ ਸੀ। ਇੱਧਰ ਵੇਖੋ, ਸਾਰੀ ਤਿਆਰੀ ਹੋ ਚੁੱਕੀ ਏ ਸਵੇਰ ਲਈ। ਹੁਣ ਦਰੀਆਂ ਸਵੇਰੇ ਫੜ ਕੇ ਲਿਆਉਣੀਆਂ ਨੇ, ਗੱਦੇ ਲਿਆਉਣੇ ਨੇ, ਚਾਦਰਾਂ।
टन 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 टन।
ਤੂੰ ਟੱਲੀਆਂ ਕਿੱਥੋਂ ਲੈ ਆਈ ਵਜਾਉਣ ਲਈ? ਸਗਨ ਹੁੰਦਾ ਪੁੱਤਰ ਖਿਚੜੀ ਦਾ ਆਪਣੇ ਤੇ, ਸਗੋਂ ਵਿਆਹਾਂ ਦੇ ਵਿੱਚ ਵੀ ਆਪਣੇ ਬਣਦੀ ਖਿਚੜੀ, ਪਤਾ। ਇਹ ਕੰਧ ਐਂ ਜੀ ਪ੍ਰਿੰਟ ਛਪਿਆ ਹੁੰਦਾ ਮੱਛਰਾਂ ਦਾ। ਚਲੋ, ਯਾਦਾਂ 'ਚ ਰਹਿ ਜਾਣਾ ਤੇ ਹੁਣ ਘਰ। ਵਾਹਿਗੁਰੂ ਸੱਚੇ ਪਾਤਸ਼ਾਹ। ਇਹ ਪਰਦੇ ਸਾਰੇ ਲੱਥ ਗਏ ਨੇ ਇੱਥੋਂ। ਮੈਂ ਕਿਹਾ ਹੁਣ ਤੇ ਯਾਦਾਂ 'ਚ ਰਹਿ ਜਾਣਾ ਪਾਪਾ ਇਹ ਘਰ।
ਹਾਂ, ਨਵਾਂ ਘਰ ਤਾਂ ਆਪਣਾ ਨਾ ਬੰਦਾ ਹੈ।
ਬੜਾ ਦਿਲ ਨੂੰ ਕੁਛ ਹੁੰਦਾ ਹੈ ਨਾ।
ਇਸ ਘਰ ਦੇ ਵਿੱਚੋਂ ਬੜੇ ਬੰਦੇ ਥੁੱਲੇ ਆ।
ਹਾਂ,
ਮੈਂ ਕਿਹਾ ਬੜਾ ਕੁਝ ਵੇਖਿਆ, ਬੜਾ ਕੁਝ ਗਵਾਇਆ, ਗਵਾਇਆ ਵੀ ਬੜਾ ਕੁਝ,
ਬੜਾ ਕੁਛ ਵੇਖਿਆ, ਸਹੀ ਗੱਲ ਹੈ, ਗਵਾਇਆ ਵੀ ਬੜਾ ਕੁਛ ਏ।
ਵੇਖਿਆ ਬੜਾ।
ਹਾਂ, ਉਹ ਵੀ ਹੁਣ ਤੇ ਸੁਪਨਿਆਂ 'ਚ ਰਹਿ ਜਾਣਾ।
ਹਾਂ, ਚਲੋ,
ਚਲੋ, ਸੁੱਖ ਹੰਢਾਣਾ ਹੋਵੇ ਵਾਹਿਗੁਰੂ ਸਾਰਿਆਂ ਨੂੰ।
ਜੇ ਪਰਿਵਾਰ ਹੈ ਤੇ ਬੇੜਾ ਸਭ
ਹਾਂਜੀ ਹਾਂਜੀ, ਪਰਿਵਾਰ ਨਾਲ ਹੀ ਸਾਰਾ ਕੁਛ।
ਹਾਂ, ਜੇ ਨਹੀਂ ਹੈ ਤਾਂ
ਚਲੋ, ਉਹ ਵੀ ਆਪਣੇ ਭੈਣ ਭਰਾ ਨੇ ਸਾਰੇ ਜਿਨ੍ਹਾਂ।
Hello guys, hello guys, हम घर वापस आ गए हैं।
ਇੱਕ ਚੀਜ਼ ਦਿਖਾਵਾਂ?
ਹਾਂ ਹਮ
ਮੰਮਾ, ਇੱਕ ਚੀਜ਼ ਦਿਖਾਵਾਂ?
और
ਉਹ ਕੰਧ ਨੂੰ ਦੇਖ, ਕੈਪਚਰ ਕਰੋ।
ਹਾਂ, ਮੈਂ ਵੇਖਿਆ ਜੋ ਪ੍ਰਿੰਟ ਛਪਿਆ ਹੁੰਦਾ ਹੈ।
ਇਹ ਕੁਛ ਨਹੀਂ, ਉੱਥੇ ਕੋਠੀ ਤਾਂ ਹੀ ਲਾਈਟਾਂ ਬੰਦ ਕੀਤੀਆਂ ਨੇ, ਢੇਰਾਂ ਦੇ ਢੇਰ ਸਵੇਰੇ ਪਿਆ ਸਭ।
ਹਾਂ
ਹਾਂ, ਪਰ ਮੈਂ ਪਰ ਮੈਂ ਪਰ
हेलो गाइस, अब हम घर आ गए हैं और वो कार अ, कान हमने रात को हमारी ਕੰਧ रोज प्रिंट हो जाती है, देखो जरा।
ਹਾਂ हाँ, अच्छा, ਕੰਧ प्रिंट हो जाती है, मैंने देख लिया, आते ही कैप्चर कर लिया मैंने।
हाँ हाँ
ये देखो प्रिंट कितना अच्छा है।
हाँ, और अगर आप सुबह देखोगे ना तो ये ਕੰਧ पूरी ट्रांसपेरेंट।
हाँ, इधर चाची देख रहे हैं क्या कर रहे हैं। चाची सा, चाची सा, चाची सा तो है ही नहीं यहाँ पे, तो कोई जी जितरू नहीं है। हाँ, ਓਏ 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 ਓਏ, ਲੈ ਮੈਂ ਕਿਹਾ ਕਿਤੇ ਚਾਚੀ ਨੇ ਤੇ ਨਿਕਲ ਆਏ ਚਾਚੂ। ਹੈ ਚਾਚੂ, ਸੁੱਤੇ ਨਹੀਂ ਤੁਸੀਂ? ਸੋਏ ਨਹੀਂ ਆਪ? ਹਾਂ, ਹੁਣੇ ਹੀ ਸੌ ਜਾਣਾ, ਹੋਰ ਕਦੋਂ ਸੌਣਾ? ਚਾਚੀ, ਚਾਚੀ तो है नहीं यहाँ पे।
ਚਾਚੀ ਤੁਹਾਡੀ ਉੱਧਰ।
ਅੱਛਾ, ਚਾਚੀ ਉਧਰ ਨੇ, ਮੈਂ ਤੇ ਆਵਾਜ਼ਾਂ ਮਾਰੀ ਜਾਨੀ ਆ।
ਓ
ਇਹ ਰਸੋਈ ਤੇ ਖਾਲਮ ਖਾਲੀ ਪਈ ਹੈ, ਬੀਬੀਆਂ ਕਾ ਪਏ ਐ?
ਮਾਏ ਮਾਏ,
ਚੱਲ ਮਨਸੀਰਤ, ਕੁਛ ਖਾਈਏ, ਘਰਾਂ ਵਾਲੇ ਘਰ ਨਹੀਂ, ਸਾਨੂੰ ਕਿਸ ਦਾ ਡਰ ਨਹੀਂ।
ਵੇਖੋ, ਮਾਏ ਮਾਏ ਮਾਏ,
ਮੇਰੀ ਗੱਲ ਸੁਣ, ਮੈਂ ਪੱਖਾ ਹੀ ਪਿੱਛੇ ਹੂੰ, ਮੇਰੇ ਮੂੰਹ 'ਚ ਮੱਖ- ਮੱਖਰ ਮੱਛਰ ਮੱਛਰ ਪੈ ਗਿਆ। ਘਰਾਂ ਵਾਲੇ ਘਰ ਨਹੀਂ, ਸਾਨੂੰ ਕਿਸ ਦਾ ਡਰ ਨਹੀਂ। ਕੀ ਬਣਿਆ ਪਿਆ?
ਅੱਛਾ।
ਚੱਲ ਤੂੰ ਭਾਂਡੇ ਇਹਦੇ ਵਿੱਚ ਚੰਗੀ ਤਰ੍ਹਾਂ ਢੱਕ, ਕੋਈ ਪੈ ਜਾਣੀ ਆ, ਉਹ ਪੌਣਾ ਦੇ ਦੇ।
ਚੰਗੀ ਤਰ੍ਹਾਂ ਟੱਕਿਆ ਹੀ ਹੈ।
ਆ ਸਾਡੀ ਪੁਰਾਣੀ ਰਸੋਈ ਗਾਇਜ਼, ਇਹ ਰਸੋਈ ਕਾਫੀ ਹੱਦ ਤੱਕ ਬੜੀ ਮੋਡੀਫਾਈ ਹੋਈ ਏ। ਸਾਡਾ ਬਚਪਨ ਇਸੇ ਰਸੋਈ ਦੇ ਵਿੱਚ ਬੀਤਿਆ, ਆਹ ਵਾਲੀ ਰਸੋਈ 'ਚ। ਤੇ ਇਹ ਇਹਨੂੰ ਕਿੰਨਾ ਕੁਝ ਹੋਇਆ, ਕਈ ਵਾਰੀ ਟੈਲਾਂ ਲੱਗੀਆਂ, ਕਈ ਵਾਰੀ ਸੈਲਫਾਂ ਮੋਡੀਫਾਈ ਹੋਈਆਂ। ਸਾਡੀ ਚੰਨਿਆ ਚਾਚੀ, ਮੈਂ ਇੱਥੇ ਆਵਾਜ਼ਾਂ ਮਾਰੀ ਜੰਨੀ ਤੁਹਾਨੂੰ।
ਆਏ ਆਨਰ
ਨਾ, ਮੈਂ ਆ ਗਈ ਸਭ।
ਅੱਛਾ,
ਕਿਹਾ ਸੀ ਨਾ ਸੁਮਨ ਕੋਈ ਦਾ ਮੋਏ ਮੋਏ
ਮੇਰਾ ਮੋਏ ਮੋਏ ਹੋ ਗਿਆ। ਬੀਬੀਆਂ ਕਿੱਥੇ ਨੇ?
ਬੀਬੀਆਂ ਬੱਚਿਆਂ ਕੋਲ ਉਧਰ।
ਕਿੱਥੇ ਹੋ ਸਕਦੀ ਹੈ?
ਬੱਚਿਆਂ ਕੋਲ ਨੇ। ਚਲੋ, ਮੈਸ ਮੈਸ ਬੰਦ ਹੋ ਗਈ ਕਿ ਚੱਲ ਰਹੀ ਹੈ?
ਰੋਟੀ ਰੋਟੀ ਖਵਾਈ ਆ। ਨਾ, ਰੋਟੀ ਖਵਾਈ, ਰੋਟੀ ਖਵਾ ਲੈਣੀ ਹੈ ਅਜੇ ਦਸ ਵਜੇ ਤੱਕ।
ਅੱਛਾ, ਦਸ ਵਜੇ ਤੱਕ ਚੱਲੇਗੀ।
ਹੋਰ।
ਚਲੋ, ਹਾਲੇ ਤੇ ਸਮਾਨ ਹੈ ਨਾ ਚਾਚੀ ਐਵੇਂ ਹੀ ਰੱਖਿਆ ਪਿਆ, ਫਿਰ ਬਾਅਦ ਚ ਸੈਟਿੰਗ ਫੈਟਿੰਗ ਹੋਏਗੀ।
ਇਹ ਚੌਵੀ ਆਵਰ।
ਹੋਰ।
ਚਲੋ,
ਸੁਮਨ ਕੋਈ ਸਵੇਰ ਦੇ ਦਸ ਵਜੇ ਤੋਂ ਲੈ ਕੇ ਹੁਣ ਰਾਤ ਦੇ ਦਸ ਵਜੇ ਤੱਕ ਚੱਲੇ।
ਹੁਣ ਛੇਤੀ ਵਾਰੀ ਆ ਜਾਣੀ ਹੁਣ।
ਆਈ ਵਾਰੀ
ਹਾਂ,
ਚੌਵੀ ਆਵਰ ਮੈਂ
ਮਹੀਨਾ ਲੱਗ ਮਹੀਨਾ।
ਹੈਂ, ਮਹੀਨਾ ਲੱਗ ਜਾਏਗਾ।
ਹਾਂ।
ਚਲੋ ਵਧੀਆ, ਪ੍ਰਮਾਤਮਾ ਸੱਚੇ ਪਾਤਸ਼ਾਹ ਸੁੱਖ ਹੰਢਾਣਾ ਹੋਵੇ ਸਾਰਾ ਕੁਛ।
ਮੰਮਾ, ਭਿਉਣੇ ਸੀ ਬਦਾਮ, ਮੈਂ ਉਹਨਾਂ ਚੋਂ ਇੱਕ ਕੱਢ ਲਿਆ।
ਇਹ ਹੀ ਹੈ ਵੀ ਜਿਹੜਾ ਪਰਮਾਤਮਾ
ਇਧਰੋਂ ਕੱਢ ਕੇ ਲਿਆਏ ਨੇ ਡੰਗਰਾ।
ਹਾਂ,
ਸੁੱਖ ਸ਼ਾਂਤੀ ਨਾਲ ਹੀ ਬੰਦਾ ਜਾਏ।
ਓਏ ਛਾਟਾ ਮਾਰ ਲੈਣਾ ਖੋਤੇ ਇਨਸਾਨ।
ਸਹੀ ਗੱਲ ਹੈ, ਸੁੱਖ ਪ੍ਰਮਾਤਮਾ ਇੱਥੇ ਪਿੱਛੇ ਵੀ ਸੁੱਖ ਹੋਵੇ
ਬਸ ਜੀ ਬਸ।
ਦੋਨੋਂ ਸਾਡੀ ਫਾੜੀ ਜਾਣੀ,
ਪਰਿਵਾਰ ਚ ਤੇ ਉੱਥੇ ਵੀ ਆਪਣਾ ਸੁਖੀ ਰਹਿਣ ਸਾਰੇ।
ਦੋਨੋਂ ਬਾਂਦਰਾਂ ਵੇਲੇ
ਇੱਧਰ ਵੇਖੀ, ਫਰਿੱਜ ਫੋਲ ਕੇ ਚਾਚੀ ਬਦਾਮ ਕੱਢ ਕੇ ਖਾ ਗਏ ਨੇ।
ਬਦਾਮ ਕੱਢ ਕੇ ਲੈ ਕੇ ਜਾਓ।
ਓਏ।
ਆਹ ਵੇਖ ਲਓ ਇੱਧਰ, ਸ਼ਰੇਆਮ ਚੋਰੀ ਹੋ ਰਹੀ ਚਾਚੀ।
ਓਏ, ਇਹ ਨਾ ਅੱਜ ਉਹਨਾਂ ਅੱਜ ਉਹਨਾਂ ਨੇ ਦਿੱਤੇ ਨਹੀਂ ਨਾ।
ਸਵੇਰ ਦੇ ਦਸ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਚੌਵੀ ਆਵਰ ਮੈਸ ਚੱਲਦਾ ਹੈ,
ਹਾਂ ਹਾਂ,
ਖਾ ਲਓ, ਖਾ ਲਓ।
ਨੋ ਟੈਨਸ਼ਨ।
ਇਹ ਪੁੱਤਰਾ ਮੌਜਾਂ ਹੋਣੀ ਨੇ। ਉਧਰੋਂ ਕਿਵੇਂ ਆ ਜਾਓ ਕਰੋਗੇ ਐਡੀ ਰਾਤ ਤੱਕ?
ਨਹੀਂ, ਕੋਈ ਨਹੀਂ। ਓਏ ਓਏ, ਆਵੇ।
ਇਹ ਆ ਲੋ ਜੀ, ਇੱਧਰ ਕੜਛੀਆਂ ਦਾ ਸ਼ੁਭ ਉਹ ਹੁੰਦਾ ਹੋਇਆ, ਕੀ ਹੁੰਦਾ ਹੋਇਆ?
ਕਿੱਥੇ ਸੁੱਟ ਛੱਡੀਆਂ ਨੇ?
ਸ਼ੁਭ ਮੂਰਤ।
ਸ਼ੁਭ ਮਹੂਰਤ।
ਸ਼ੁਭ ਮਹੂਰਤ। ਕਿੱਡੀ ਸੋਹਣੀ ਉਹ ਬਣੀ ਹੈ ਨਾ, ਵਿਖਾਇਓ ਪੈਕਿੰਗ।
ਅਸੀਂ ਵੇਟ ਕਰਦੇ ਪੈਕਿੰਗ। ਹਾਂ,
ਗੰਦੀ।
ਸਾਰਾ ਕੁਝ ਇਹਦੇ ਵਿੱਚ, ਇਹਦੇ ਵਿੱਚ ਤੁਹਾਨੂੰ ਸਾਰਾ ਕੁਝ ਮਿਲੇਗਾ। ਸਿੱਪੀਆਂ ਵੀ ਮਿਲਣਗੀਆਂ ਜੀ, ਕੜਛੀਆਂ ਵੀ ਮਿਲਣਗੀਆਂ।
What do you understand by ਸਿੱਪੀਆਂ?
ਆਹ ਕੀ ਹੈ?
ਇਹ ਤੁਹਾਨੂੰ ਪਤਾ ਕਿੰਨੇ ਸਾਲ ਬਾਅਦ ਖੁੱਲਿਆ?
ਹਾਂ,
ਇਹ ਆਪਣੀ ਇਹਨੂੰ ਆਪਣੀ ਹੋਂਦ ਚ ਆਏ ਨੂੰ ਤੇਰਾਂ ਸਾਲ ਹੋ ਗਏ ਨੇ, ਤੇਰਾਂ ਸਾਲ ਬਾਅਦ ਖੁੱਲਿਆ ਜੀ।
Suman we, what do you understand by ਸਿੱਪੀਆਂ?
ਇਤਨੇ ਚਾਟੇ ਮਾਰੂੰਗਾ।
ਵੇਖਿਓ ਮੰਮੀ,
ਉਂਝ ਆ ਵਾਵਾ ਕੜਛੀ ਡੰਡੀ ਛੋਟੀ ਹੈ ਹਨਾ।
ਵੱਜੇਗੀ ਕੜਾਈ ਚ ਕਿ ਹਾਂ।
Do you understand by ਸਿੱਪੀਆਂ?
ਇਹਨੂੰ ਐ ਕਰੀ।
What do you understand by ਸਿੱਪੀਆਂ? ਇਹ ਇੰਗਲਿਸ਼ ਕਿੱਥੋਂ ਆਈ ਏ?
ਨੇ ਐਡੀ ਲੰਬੀ ਹੋ ਗਈ।
ਤੂੰ ਦੁਬਾਰਾ ਚੱਲ, ਮੈਂ ਤੈਨੂੰ ਆਈ ਮਾਰ
ਹਾਂ ਹਾਂ, ਠੀਕ।
ਆ ਲੋ, ਤੁਹਾਡਾ ਹੋ ਗਿਆ ਜੇ ਸਟੈਂਡ। ਇਹਨੂੰ ਉੱਥੇ ਕਿਚਨ 'ਚ ਵੀ ਐਵੇਂ ਯੂਜ਼ ਹੋ ਜਾਏਗਾ ਹਨਾ, ਕਿੱਡਾ ਸੋਹਣਾ ਬਣਿਆ ਹੈ।
ਹਾਂ, ਐਵੇਂ ਹੀ ਰੱਖਾਂਗੇ ਉੱਥੇ। ਹੋਰ ਇਹ ਟੰਗਣ ਵਾਲੀ ਜੇ ਕਿਸੇ ਨਾਲ ਹੋਣ ਨਾ, ਇਹਨਾਂ ਨੂੰ ਹੈਗੀਆਂ ਨੇ, ਇਹ ਟੰਗੇ ਜਾਣਗੇ।
ਹਾਂ, ਨਹੀਂ ਆ ਤੁਹਾਡਾ ਉੱਥੇ ਰੱਖ ਕੇ ਭਾਵੇਂ ਸੈਲਫ ਤੇ ਹੀ ਰੱਖ ਲਓ ਇਹਨੂੰ।
ਹਾਂ ਹਾਂ, ਸ਼ੈਲਫ ਤੇ ਰੱਖਿਆ ਜਾਏ।
ਪਹਾੜੀ ਸੁਨੱਖੜੇ ਸੁ।
ਕਾ ਆ ਗਿਆ ਵੱਡੇ ਸਾਰੇ ਕੱਪੜਿਆਂ ਵਾਲਾ।
ਮੈਂ ਇੱਕ ਸਟੈਪ ਸਿੱਖੇ ਨੇ ਉੱਤੇ ਅਹ ਬਿੱਲੋ ਗੁੱਤ ਤੇ ਪਰਾਂਦਾ ਤੇਰਾ।
ਕਿੱਥੇ ਤੇਰੀ ਸਹੇਲੀ ਨਹੀਂ ਆਈ ਹੈਗੀ? ਤੇਰੀ ਸਹੇਲੀ ਨਹੀਂ ਆਈ ਤੇਰੇ ਨਾਲ ਮੈਚ ਕਰਨਾ?
ਗਾਣਾ ਲਾਓ, ਮੈਂ ਤੈਨੂੰ ਸਟੈਪ ਕਰ।
ਇਹ ਤਾਂ ਪਾਠ ਕਰੀ ਝੂਠੇ
ਵੀਡੀਓ
ਭਾਂਡੇ ਮਾਂਜਣ ਦਾ ਸਾਬਣ ਹੈਗਾ ਨਾ?
ਉਹ ਹੋਰ ਲੈ ਜਾਂਗੇ।
ਪਹਿਲਾਂ ਮੈਂ ਲਾ ਦਿੰਨੀ ਆ।
ਸਟੀਲ ਵੂਲ
ਪੇਪਰ ਸੋਪ ਚਾਹੀਦਾ
ਹਾਂ,
ਲਿਆ ਸਾਰਾ ਕੁਛ ਹੈ।
ਪੇਪਰ।
ਹੁਣ ਦਰੀਆਂ ਸਵੇਰੇ ਫੜ ਕੇ ਲਿਆਉਣੀਆਂ ਨੇ,
ਪਰ ਦਰੀਆਂ ਗੱਦੇ ਲਿਆਵਾਂਗੇ,
ਹਾਂ, ਦਰੀਆਂ ਲਿਆਉਣੀਆਂ ਨੇ।
ਗੱਦੇ ਲਿਆਉਣੇ ਨੇ, ਚਾਦਰਾਂ ਸਵੇਰੇ ਵਿਛਾਵਾਂਗੇ।
ਫਿਰ ਲਿਆਵਾਂਗੇ, ਉੱਥੇ ਬਹਿ ਜਾਣਗੇ।
ਚੁੰਡੀ ਕਿੱਥੇ ਚੁੰਡੀ
ਤੇ
ਗੱਦਿਆਂ ਦੇ ਉੱਤੇ ਤੇ ਫਿਰ ਚਾਦਰਾਂ ਵਿਛਾਉਣੀਆਂ ਪੈਣਗੀਆਂ।
ਹੂੰ ਚਾਦਰਾਂ ਵਿਛਣਗੀਆਂ।
ਮਮਾ ਵੀ ਮੇਰੇ ਸਟੈਪ ਕਰੋ
ਹਾਂਜੀ,
ਆ ਗਈ ਆ।
ਮਾੜੇ।
ਦਰੀਆਂ ਥੱਲੇ ਵਿਛਾ ਕੇ ਉੱਤੇ ਗੱਦੇ ਰੱਖ ਲਾਂਗੇ ਨਾ
ਪੇਪਰ ਸੋਪ ਮੇਰੇ ਕੋ ਵੀ ਨਾ, ਮੈਂ ਲੈ ਕੇ ਆਉਂਗਾ।
ਬੀਬੀਸ।
ਮੈਂ ਨਹੀਂ ਮੰਨਦੀ।
ਦੇਖ ਲਾ, ਮੈਂ ਆਪਣਾ ਇੰਨਾ
ਹਾਂਜੀ, ਆ ਘਰ ਦੀਆਂ ਕੰਧਾਂ ਕੈਪਚਰ ਕਰ ਲਾਂ। ਹਾਂਜੀ, ਓਹ ਪਿਤਾ ਸ਼੍ਰੀ, ਮੇਰੇ ਪਿਤਾ ਸ਼੍ਰੀ, ਇਹ ਮੇਰੇ ਪਾਪਾ ਜੀ ਜਦੋਂ ਚੇਅਰਮੈਨ ਬਣੇ ਸੀ ਮਾਰਕੀਟ ਕਮੇਟੀ ਦੇ।
ਮੈਂ ਆਪਣਾ ਇੰਨਾ ਕੀਮਤੀ ਸਮਾਂ ਕੱਢ ਕੇ ਆਈ ਆ। ਸਾਈਨ ਕਰਤੇ ਹੁਏ।
ਯੈਸ, ਇਹ ਸ਼ਰਟ ਲਈ ਸੀ ਪਾਪਾ ਨੇ। ਪਾਪਾ ਕਿੰਨੇ ਜਵਾਨ ਲੱਗਦੇ ਪਏ ਨੇ ਹਨਾ?
ਹੁਣ ਬੁੱਢੇ ਹੋ ਗਏ ਨੇ।
ਨਹੀਂ ਮਤਲਬ ਫੇ ਫੇਸ ਵੇਖ ਕਮਲੀਏ, ਇੱਥੇ ਫੇਸ ਵੇਖ ਕਿੱਡਾ।
ਹੁਣ
ਪੁੱਤਰ ਹੁਣ ਥੋੜਾ ਫੇਸ ਜ਼ਿਆਦਾ ਵੀਕ ਹੋ ਗਏ ਨੇ ਅੱਗੇ ਨਾਲੋਂ।
ਵਰਿੰਕਲਸ
ਇੱਥੇ ਵੇਖ, ਦਾੜੀ ਤੇ ਚੱਲ ਚਿੱਟੀ ਏ ਪਰ ਫੇਸ।
ਮੇਰੇ ਪਿਤਾ
ਇਹਨਾਂ ਦੀ।
ਇੱਧਰ ਵੇਖੋ, ਸਾਰੀ ਤਿਆਰੀ ਹੋ ਚੁੱਕੀ ਏ ਸਵੇਰ ਲਈ।
ਅੱਛਾ, ਲੈਣੇ ਨੇ ਪਾਵਾਂਗੇ।
ਤੇ ਆਹ ਭਾਂਡਿਆਂ ਦੀ ਕਰੇਟ ਉੱਥੇ ਜਾਣੀ ਏ ਹੈਨਾ?
ਇੱਕ ਵਾਰੀ ਤੁਸੀਂ ਲੈਣੇ ਆ, ਫੇਰ ਲੈ ਲਾਂਗੇ ਅੰਦਰ।
ਹਾਂ,
ਆਹ ਭਾਂਡਿਆਂ ਦੀ ਕਰੇਟ ਉੱਥੇ ਜਾਣੀ ਏ,
ਨਹੀਂ, ਇਹ ਨਹੀਂ ਜਾਣੀ,
ਨਹੀਂ, ਅਜੇ ਤਾਂ ਨਹੀਂ ਜਾਣੀ।
ਇਹ ਬਾਲਟੀ ਜਾਣੀ ਏ।
ਬਾਲਟੀ ਜਾਣੀ ਆ ਵਾਲੀ।
ਇਹ ਸਾਰੀ ਸਮੱਗਰੀ ਤਿਆਰ ਹੋ ਗਈ ਏ।
ਹਾਂ, ਸਾਰੀ ਸਮੱਗਰੀ ਤਿਆਰ ਹੋ ਚੁੱਕੀ ਹੈ।
ਠੀਕ ਹੈ। ਇਹ ਸਟੋਰ ਵਾਲੇ ਵਿਚਾਰਾ ਤਹਿਸ ਨਹਿਸ ਆ, ਕਿੱਥੇ ਸਲਫ ਦੇ ਉੱਤੇ ਰੌਣਕਾਂ ਲੱਗੀਆਂ ਹੁੰਦੀਆਂ ਸਨ ਹੈਨਾ, ਖਾਲੀ ਹੋ ਗਈ ਆ ਸਾਰ।
ਖਾਲੀ ਹੋ ਗਈ ਹੁਣ, ਰੌਣਕਾਂ ਥੱਲੇ ਉਤਰ ਆਈਆਂ ਨੇ। ਇਹ ਕਹਿ ਰਹੀਆਂ ਨੇ ਅਸੀਂ ਹੁਣ ਮਾੜੇ ਹੌਲੀ ਹੌਲੀ ਹਿੱਲੀਏ ਤਾਂ ਹੀ ਇੱਥੋਂ ਥੱਲੇ ਨੂੰ ਅਗਾਂਹ ਨੂੰ ਜਾਵਾਂਗੇ।
ਸਹੀ ਗੱਲ ਏ। ਹਾਂ,
ਇਹ ਡੱਬੀ ਆ, ਡੱਬੀ ਇਹਦੇ ਕਰ ਸਾਰੇ।
ਸਟੋਰ ਵਿਚਾਰਾ ਉਥਲ ਪੁਥਲ ਮੱਚਿਆ ਪਿਆ
ਕੀ ਨਾਂ ਲਈਦਾ ਲਾਈਟਰ?
ਕੋਈ ਨਹੀਂ, ਇਹ ਵੀ ਹੌਲੀ ਹੌਲੀ ਸਭ।
ਤੇ ਖਾਲੀ ਹੋ ਜਾਣਾ ਵਿਚਾਰਾ।
ਕੋਈ ਹੋਣਾ ਲਾਈਟਰ ਤੇ ਨਹੀਂ ਲੈਂਦਾ।
ਹੈ ਨਾਲ ਲਾਈਟਰ ਤੇ
ਇੰਨਾ ਸਮਾਨ ਏ ਜਦੋਂ ਜਾਏਗਾ ਹੈ ਭਾਬੀ,
ਚਲੋ ਮਗਰ ਜਾਣਾ, ਲਾਈਟਰ ਵੀ ਦੇਖ।
ਹਾਂਜੀ, ਹੋਰ ਹੋਰ
ਇਹ ਬਿਸਤਰਿਆਂ ਨੂੰ ਵੀ ਧੁੱਪ ਲਵਾ ਕੇ ਲੈ ਕੇ ਜਾਓਗੇ ਹਾਲੇ ਹਨਾ?
ਸਾਰਾ ਕੁਛ ਹੀ।
ਸਾਰਾ ਕੁਝ ਅਜੇ ਫਿਲਹਾਲ ਤੇ ਆ ਮਤਲਬ ਮੰਡੇ ਤੱਕ, ਫਰਾਈਡੇ ਤੱਕ ਜਿੰਨਾ ਕੁ ਗਿਆ ਉਹਨਾਂ ਕੁ ਜਾਵਾਂਗੇ।
ਹਾਲੇ ਤੇ ਸਾਰਾ ਕੁਝ ਹਿੱਲਿਆ ਪਿਆ ਫਿਲਹਾਲ। ਹਾਂ, ਇਹ ਹੌਲੀ ਹੌਲੀ ਲੈ ਕੇ ਜਾਇਓ ਬਾਅਦ ਚ, ਕਿਉਂਕਿ ਇੱਕਦਮ
ਇਹਨਾਂ ਨੂੰ ਚਲੋ ਵੇਖ ਲਾਂਗੇ, ਹੌਲੀ ਹੌਲੀ ਕਰ ਲਾਂਗੇ।
ਵਾਰ ਤੱਕ
ਸਗਨ ਹੁੰਦਾ ਪੁੱਤਰ ਖਿਚੜੀ ਦਾ।
ਖਿਚੜੀ ਬਣਾ।
ਆਪਣੇ ਤੇ ਸਗੋਂ ਵਿਆਹਾਂ ਦੇ ਵਿੱਚ ਵੀ ਆਪਣੇ ਬਣਦੀ ਖਿਚੜੀ, ਪਤਾ।
ਟਨ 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 ਟਨ।
ਤੂੰ ਟੱਲੀਆਂ ਕਿੱਥੋਂ ਲੈ ਆਈ ਵਜਾਉਣ ਲਈ?
ਚਾਚੀ ਜੀ,
ਚਾਚੀ ਜੀ ਆ ਕੇ ਚੱਲ ਗਈ, ਕਹਿਣੇ ਰੌਲਾ।
ਚਾਚੀ ਜੀ ਉੱਥੇ ਆਵਾਜ਼ਾਂ ਆ ਜਾਓ ਚੰਨਿਆ।
ਉਹਨੇ ਉਹਨੇ ਇੱਕ ਨੂੰ ਛੱਡ ਕੇ ਆਵਾਂ, ਦੂਜੇ ਨੂੰ ਲੈ ਕੇ ਜਾਣਾ
ਇੱਕ ਨੂੰ ਛੱਡ।
ਜਾਂਦੇ।
ਇੱਕ।